ਜਿਹੜਾ ਬੰਦਾ ਸਫਰ ਰੋਂਦਾ ਰੋਡ ਤੇ ਹੀ ਆਊਗਾ ਯਾਰ ਠੀਕ ਆ ਜਿਹਦਾ ਕਾਰੋਬਾਰ ਬੰਦ ਕਰ ਦਿਆਂਗੇ 25 ਸਾਲ ਪੁਰਾਣਾ ਚੱਲਦਾ ਤੇ ਜੇ ਆਪਾਂ ਉਹਨੂੰ ਕਹੀਏ ਤੂੰ ਹੁਣ ਕੁੱਟ ਵੀ ਖੜਾ ਤੇ ਰੋਈ ਵੀ ਨਾ ਉਹ ਕੰਮ ਤਾਂ ਹੋਣਾ ਨੇ ਸਾਡੀ ਸਰਕਾਰ ਦੇ ਵਿੱਚ ਜੋ ਇਹ ਤੱਕਾ ਹੋਇਆ ਨਗਰ ਨਿਗਮ ਵੱਲੋਂ ਤੇ ਫੌਰੀ ਤੌਰ ਤੇ ਆਰਡਰ ਰਿਵਰਸ ਕਰਾਵਾਂਗੇ ਰਿਵਰਸ ਕਰਾ ਕੇ ਤੇ ਅਸੀਂ ਇਹ ਜਿਹੜੇ ਹੈਗੇ ਆ ਇਹਨਾਂ ਦੇ ਆਸੀਲਾ ਜੜੀਆਂ ਹੁਣੇ ਭਲਵਾ ਕੇ ਫੇਰ ਮੈਂ ਇੱਥੋਂ ਜਾਊਗਾ ਮੈਂ ਦੇਖੋ ਇਹ ਚੀਜ਼ ਮੈਂ ਬਿਲਕੁਲ ਇਸ ਚੀਜ਼ ਤੇ ਸਹਿਮਤ ਹਾਂ ਤੁਹਾਡੇ ਨਾਲ ਕਿਉਂਕਿ ਜਦੋਂ ਕੋਈ ਵੀ ਇਹ ਸੀਲ ਦੀ ਪ੍ਰਕਿਰਿਆ ਹੁੰਦੀ ਹੈ ਤਿੰਨ ਨੋਟਿਸ ਜੜੇ ਪੈਂਦੇ ਹੁੰਦੇ ਨੇ ਸਪਸ਼ਟੀਕਰਨ ਮੰਗਿਆ ਜਾਂਦਾ ਹੁੰਦਾ ਉਸ ਤੋਂ ਬਾਅਦ ਜੇ ਸੈਟੀਸਫਾਈਡ ਨਾ ਹੋਵੇ ਕਾਰਪੋਰੇਸ਼ਨ ਜਾਂ ਨਗਰ ਨਿਗਮ ਫੇਰ ਇਹ ਜਾ ਕੇ ਕੀ ਕਹਿੰਦੇ ਸੀਲ ਲੱਗਦੀ ਹੈਗੀ ਆ ਜੇ ਬਿਨਾਂ ਨੋਟਿਸ ਦਿੱਤੇ ਸੀਲ ਲਾਈ ਹੈ ਵੈਸੇ ਇਲੀਗਲ ਐਸੀ ਲਏ ਤੇ ਲਾ ਨਹੀਂ ਸਕਦੇ ਠੀਕ ਹੈ ਤੇ ਬਾਕੀ ਮੈਂ ਤਾਂ ਇੱਕੋ ਗੱਲ ਕਹਿੰਦਾ ਵੀ ਜੇ ਤਾਂ ਮੇਰੇ ਟਰਮ ਦੇ ਵਿੱਚ ਕੋਈ ਕਿਸੇ ਬਿਲਡਿੰਗ ਨੂੰ ਮੈਂ ਇਲੀਗਲ ਬਣਵਾ ਰਿਹਾ ਮੇਰੀ ਸ਼ਾਇਤ ਹੈ ਸੁਪੋਜ਼ ਆਹੀ ਬਿਲਡਿੰਗ ਮੈਂ ਕੋਲ ਖੜ ਕੇ ਕਰਵਾਣਾ ਨਹੀਂ ਹੋ ਰਹੀ ਗੱਲ ਯਾਰ ਮੈਂ ਕਹਿੰਦਾ ਜੇ ਮੇਰੇ ਹਲਕੇ ਚ ਕੋਈ ਮੇਰੀ ਸ਼ੈਤ ਕੋਈ ਕਹਿੰਦੇ ਗੋਗੀ ਨੇ ਬਣਵਾਈ ਆ ਇਲੈਗਲ ਬਿਲਡਿੰਗ ਤਾਂ ਮੈਂ ਕੋਲ ਖੜ ਕੇ ਬਲਡੋਜ਼ਰ ਫਰਾਉਂਗਾ ਯਾਰ ਸਰ ਸਰ ਦੇਖੋ ਮੈਂ ਤਾਂ ਇੱਕੋ ਗੱਲ ਕਹਿੰਦਾ ਹਾਂਜੀ ਐਮਐਲਏ ਸਾਹਿਬ ਇੱਥੇ ਰੋਡ ਜਾਮ ਕੀਤਾ ਤੇ ਦੁਕਾਨਾਂ ਕਮਰਸ਼ੀਅਲ ਜਿਹੜੀਆਂ ਸੀਲ ਕੀਤੀਆਂ ਨਹੀਂ ਆ ਕਿਵੇਂ ਦੇ ਦੇਣ ਦੇਖੋ ਰੋਡ ਜਾਮ ਕੀਤਾ ਤੇ ਰੋਡ ਤਾਂ ਹੁਣੇ ਖੁੱਲ ਜਾਣਾ ਜਿਹੜਾ ਬੰਦਾ ਸਫਰਰ ਹੁੰਦਾ ਰੋਡ ਤੇ ਹੀ ਆਊਗਾ ਯਾਰ ਠੀਕ ਆ ਜਿਹਦਾ ਜਿਹਦਾ ਕਾਰੋਬਾਰ ਬੰਦ ਕਰ ਦਿਆਂਗੇ 25 ਸਾਲ ਪੁਰਾਣਾ ਚੱਲਦਾ ਤੇ ਜੇ ਆਪਾਂ ਉਹਨੂੰ ਕਹੀਏ ਤੂੰ ਹੁਣ ਰੁਕ ਉਹ ਕੰਮ ਤਾਂ ਹੋਣਾ ਨੇ ਸਾਡੀ ਸਰਕਾਰ ਦੇ ਵਿੱਚ ਜੋ ਇਹ ਤੱਕਾ ਹੋਇਆ ਨਗਰ ਨਿਗਮ ਵੱਲੋਂ ਤੇ ਫੌਰੀ ਤੌਰ ਤੇ ਆਰਡਰ ਰਿਵਰਸ ਕਰਾਵਾਂਗੇ ਰਿਵਰਸ ਕਰਾ ਕੇ ਤੇ ਅਸੀਂ ਇਹ ਜਿਹੜੇ ਹੈਗੇ ਆ ਇਹਨਾਂ ਦੇ ਸੀਲਾ ਜੜੀਆਂ ਉਹਨੇ ਫਲਵਾ ਕੇ ਫਿਰ ਮੈਂ ਇੱਥੋਂ ਜਾਊਗਾ ਮੈਂ ਐਮਐਲ ਸਾਹਿਬ ਇਹ ਜਿਹੜਾ ਵਿਦਾਊਟ ਐਨੀ ਨੋਟਿਸ ਜਿਹੜੀ ਇਹ ਕਾਰਵਾਈ ਨਗਰ ਨਿਗਮ ਵੱਲੋਂ ਕੀਤੀ ਗਈ ਹੈ ਹਾਂ ਦੇਖੋ ਇਹ ਚੀਜ਼ ਮੈਂ ਬਿਲਕੁਲ ਇਸ ਚੀਜ਼ ਤੇ ਸਹਿਮਤ ਹਾਂ ਤੁਹਾਡੇ ਨਾਲ ਕਿਉਂਕਿ ਜਦੋਂ ਕੋਈ ਵੀ ਇਹ ਸੀਲ ਦੀ ਪ੍ਰਕਿਰਿਆ ਹੁੰਦੀ ਹੈ ਤਿੰਨ ਨੋਟਿਸ ਜੜੇ ਪੈਂਦੇ ਹੁੰਦੇ ਨੇ ਸਪਸ਼ਟੀਕਰਨ ਮੰਗਿਆ ਜਾਂਦਾ ਹੁੰਦਾ ਉਸ ਤੋਂ ਬਾਅਦ ਜੇ ਸੈਟੀਸਫਾਈ ਨਾ ਹੋਵੇ ਕਾਰਪੋਰੇਸ਼ਨ ਨਗਰ ਨਿਗਮ ਫੇਰ ਇਹ ਜਾ ਕੇ ਕੀ ਕਹਿੰਦੇ ਸੀਲ ਲੱਗਦੀ ਹੈ ਕਿ ਜੇ ਬਿਨਾਂ ਨੋਟਿਸ ਦਿੱਤੇ ਸੀਲ ਲਾਈ ਹੈ ਵੈਸੇ ਇਲੀਗਲ ਐਸੀ ਸੀਲ ਹੈ ਉੱਤੇ ਲਾ ਨਹੀਂ ਸਕਦੇ ਜੀ ਠੀਕ ਹੈ ਤੇ ਬਾਕੀ ਮੈਂ ਤਾਂ ਇੱਕੋ ਗੱਲ ਕਹਿੰਦਾ ਵੀ ਜੇ ਤਾਂ ਮੇਰੇ ਟਰਮ ਦੇ ਵਿੱਚ ਕੁਝ ਕਿਸੇ ਬਿਲਡਿੰਗ ਨੂੰ ਮੈਂ ਇਲੀਗਲ ਬਣਵਾ ਰਿਹਾ ਮੇਰੀ ਸ਼ਹਿਤ ਹੈ ਸੁਪੋਜ਼ ਆਹੀ ਬਿਲਡਿੰਗ ਆ ਮੈਨੂੰ ਨਹੀਂ ਪਤਾ ਕਿ ਇਹਦੀ ਬ ਮੈਂ ਕੋਲ ਖੜ ਕੇ ਕਰਵਾਣਾ ਨਹੀਂ ਹੋ ਰਹੀ ਗੱਲ ਹੈ ਜੁੱਧਾਂ ਦੇ ਨਹੀਂ ਨਹੀਂ ਮੈਂ ਤਾਂ ਕਹਿੰਦਾ ਕਰ ਦਿਓ ਮੈਂ ਤੁਹਾਡੇ ਮਾਧਿਅਮ ਤੇ ਰਾਈ ਖੁੱਲ ਕੇ ਕਹਿਣਾ ਆ ਜਿੰਨੀਆਂ ਇੱਥੇ ਬਿਲਡਿੰਗਾਂ ਦੇ ਲੈਂਟਰ ਪਾ ਰਹੇ ਆ ਤਾਜੇ ਜੇ ਇਲੈਗਲ ਬੰਦੀਆਂ ਨੇ ਇਹ ਕਿਦੀ ਸ਼ਹਿਰ ਦੇ ਬੰਦੀਆਂ ਨੇ ਕੀ ਲੱਗਦਾ ਅਧਿਕਾਰੀ ਮਿਕਸ ਨੇ ਬਿਲਕੁਲ ਹੋਣਗੇ ਤਾਂ ਹੀ ਬੰਦੀਆਂ ਨੇ ਇਹ 1 20 ਸਾਲ ਪੁਰਾਣੀ ਦੁਕਾਨਾਂ ਖੜੀਆਂ ਨੇ ਜਿਹੜੇ ਕਾਰੋਬਾਰ ਕਰਦੇ ਨੇ ਉਹਨਾਂ ਦੀ ਆਪਾਂ ਕਾਰੋਬਾਰ ਬੰਦ ਕਰਦੇ ਆ ਠੀਕ ਹੈ ਤੇ ਜੇ ਕੋਈ ਬੰਦੀਆਂ ਨੇ ਤੁਸੀਂ ਉਹਨਾਂ ਤੋਂ ਪਹਿਲਾਂ ਦੇਖੋ ਨਾ ਉਹ ਇਹ ਜੇ ਇਹਨਾਂ ਨੇ ਬਣਾਈਆਂ ਆ ਬਿਲਡਿੰਗ ਬਣ ਰਹੀ ਆ ਮੇਰੀ ਅੱਖਾਂ ਦੇ ਸਾਹਮਣੇ ਮੈਨੂੰ ਨਹੀਂ ਪਤਾ ਕਿਹਦੀ ਆ ਕਿਹਦੀ ਨਹੀਂ ਆ ਦੂਜੀ ਇੱਕ ਬਿਲਡਿੰਗ ਹੋਰ ਪਿੱਛੇ ਇੱਕ ਬੰਦ ਪਈ ਆ ਉਹ ਉਹ ਮੈਨੂੰ ਨਹੀਂ ਪਤਾ ਕਿਹਦੀ ਆ ਸਰ ਤੁਹਾਡੇ ਸਾਰੇ ਸਾਥੋ ਜੀ ਆ ਕੇ ਲਗਾਈਏ ਅਧਿਕਾਰੀਆਂ ਤੇ ਯਾਰ ਮੈਂ ਕਹਿੰਦਾ ਜੇ ਮੇਰੇ ਹਲਕੇ ਚ ਕੋਈ ਮੇਰੀ ਸ਼ਹਿਰ ਤੇ ਕੋਈ ਕਹਿੰਦੇ ਗੋਗੀ ਨੇ ਬਣਵਾਈ ਆ ਇਲੈਗਲ ਬਿਲਡਿੰਗ ਤਾਂ ਮੈਂ ਕੋਲ ਖੜ ਕੇ ਬਲਡੋਜ਼ਰ ਫੜਾਉਂਗਾ ਯਾਰ ਸਰ ਸਾਰੇ ਸਾਥੋ ਜੀ ਆ ਕੇ ਲਗਾਈਏ ਬੱਚੇ ਸਾਹਿਬ ਕੀ ਲੱਗਦਾ ਤੁਹਾਡੀ ਸਰਕਾਰ ਆ ਪਰ ਸਵਾਲ ਹਾਂ ਦੇ ਅਧਿਕਾਰੀ ਹੈ ਵੀ ਇਹ ਦੇਖੋ ਇਹ ਥੋੜੇ ਜੇ ਅਧਿਕਾਰੀ ਜਿਹੜੇ ਮਚਲੇ ਹੋਏ ਹੋਏ ਨੇ ਇਹਨਾਂ ਨੂੰ ਸਿੱਧੇ ਕਰਨਾ ਪੈਣਾ ਮੈਨੂੰ ਸਿੱਧਾ ਕਰਨਾ ਆਉਂਦਾ ਮੈਂ ਪਰਵਾਹੀ ਕਰਦਾ ਕਿਸੇ ਦੀ ਠੀਕ ਹੈ ਨਾ ਅਸੀਂ ਲੋਕਾਂ ਨੇ ਚੁਣਿਆ ਸਾਨੂੰ ਅਸੀਂ ਲੋਕਾਂ ਪੰਜਾਬ ਸਰਕਾਰ ਜਿੰਦਾਬਾਦ ਲੋਕਾਂ ਦੀ ਸਰਕਾਰ ਹੈ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਲੋਕਾਂ ਦੇ ਭਲੇ ਲਈ ਅਸੀਂ ਖੜੇ ਆ ਉਹਨੇ ਠੀਕ ਹੈ ਜੇ ਕੋਈ ਵੀ ਇਹਦੇ ਚ ਅਫਸਰ ਜਾਂ ਅਧਿਕਾਰੀ ਜਾਂ ਕੋਈ ਮੁਲਾਜ਼ਮ ਜਾਂ ਕੋਈ ਹੋਰ ਵੀ ਇੱਥੇ ਪੋਲਿਟਿਕਲ ਰੋਟੀਆਂ ਸੇਕਣੀਆਂ ਚਾਹੂਗਾ ਨਾ ਉਹ ਅਸੀਂ ਇੱਥੇ ਸੇਕਣੇ ਜਣੀਆਂ ਕਿਸੇ ਨੂੰ ਇਹ ਲੋਕਾਂ ਦੇ ਰੋਜ਼ੀ ਰੋਟੀ ਦਾ ਸਵਾਲ ਆ ਲੋਕਾਂ ਦੇ ਪੇਟ ਦਾ ਸਵਾਲ ਹੈਗਾ ਤੇ ਲੋਕਾਂ ਦੇ ਚੁੱਲ੍ਹੇ ਮਗਣੇ ਚਾਹੀਦੇ ਤਾਂ ਹੀ ਮਗਣਗੇ ਜੇ ਸਾਰੇ ਕਾਰੋਬਾਰ ਚੱਲਣਗੇ ਹਣ ਸੀਲਾ ਖਲਾਉਂਗੇ ਜੀ ਬਿਲਕੁਲ ਖਲਾਕੇ ਜਾਊਗਾ ਯਾਰ ਹਰ ਹਾਲਚ ਖਲਾਕੇ ਜਾਊਗਾ ਸਾਰੀਆਂ ਜ਼ਿਲਾ ਹੋਣੀਆਂ ਜਿਹੜੇ ਨਵੇਂ ਬਣਦੇ ਦੇਖੋ ਨੋ ਪਿਕ ਐਂਡ ਚੂਜ਼ ਨਹੀ ਨੋ ਪਿਕ ਐਂਡ ਚੂਜ਼ ਸੁਣ ਲਓ ਜੀ ਜੀ ਜਿਹੜੀ ਕੋਈ ਬਿਲਡਿੰਗ ਨਵੀਂ ਬਣਦੀ ਆ ਇਸ ਟਾਈਮ ਬਣ ਰਹੀ ਆ ਮੈਂ ਉਹਦੇ ਲਈ ਬਿਲਕੁਲ ਹਾਮੀ ਨਹੀਂ ਭਰੂੰਗਾ ਜਦ ਤੱਕ ਉਹ ਆਪਣਾ ਸਪਸ਼ਟਕਰ કેવી ઓકી ਦੀ શહેતે બન રહી આ કોણ બના ਰਿਹਾ ઓ બંદે નંગે હોને ਚਾਹੀਦੇ ਸਰ બાકી જગહ ਐਮਐਲਏ ਸਾਹਿਬ ਤੁਸੀਂ ਸੀਐਮ ਸਾਹਿਬ ਨੂੰ ਜਾਂ ਲੋਕਲ ਬਾਡੀ મંત્રી ਨੂੰ ਇਸ બાબત شکایت કરોંગે બિલકુલ ਸੀਐਮ ਸਾਹਿબ ਨੂੰ ਤਾਂ મેસેજ ਲੱਗ ਚੁ ਸੀਐਮ ਸਾਹਿਬ ਨੂੰ મેસેજ ਲੱਗ ચુકે આ ਉਹના ਨਾਲ ਉਹના ਦੇ પ્રિન્સિਪલ સેક્રેટરી ਸਾਹਿબ ਨਾਲ ਵੀ ਗੱਲ ਹੋਈ ਏ ਜੈਨ ਸਾਹਿਬ ਨਾਲ ਹੀ ਠੀਕ ਆ ਕਮਿਸ਼ਨਰ ਸਾਹਿਬ ਨਾਲ ਉਹਨੇ ਗੱਲ ਕਰ ਲਈ ਆ ઉને ਮੈਨੂੰ ਕਾਲ ਬੈਕ ਆ ਜਾਂਦੀ ਹੈਗੀ ਆ ਮੈਂ आधा घंटा વેઇટ ਕਰਨੀ ਆ ਜੇ ਕੋਈ અધિકારી ਆਊਗਾ કોલਣ ਠੀਕ ਗੱਲ ਨਹੀਂ ਤਾਂ ਮੈਂ ਸੀ ਨਾ ਖੋਲ ਕੇ ਜਾਊਂਗਾ ਉਹਨਾਂ ਦੁਕਾਨਾਂ ਦੀਆਂ ਜਿਹੜੀਆਂ 20 25 ਸਾਲ 15 ਸਾਲ ਪੁਰਾਣੀਆਂ ਨੇ 10 ਸਾਲ ਪੁਰਾਣੀਆਂ ਨੇ ਜਾਂ 5 ਸਾਲ ਪੁਰਾਣੀਆਂ ਨੇ ਜਾਂ ਜੇ ਉਸ ਤੋਂ ਨਵੀਆਂ ਨੇ ਜਿਹੜੀ ਮੈਰਿਟ ਨੇ ਹੋਰ ਚਾਹ ਉਹ ਮੈਂ ਸੀਲ ਬਿਲਕੁਲ ਨਹੀਂ ਖੋਲੂਗਾ ਅਧਿਕਾਰੀਆਂ ਖਿਲਾਫ ਵੀ ਮੋਰਚਾ ਖੋਲੂਗਾ ਬਿਲਕੁਲ ਖੋਲੂਗਾ ਕਿਉਂ ਨਹੀਂ ਖੋਲੂਗਾ ਯਾਰ ਇਹ ਕੋਈ ਗੱਲ ਥੋੜੀ ਬਣਦੀ ਹੈ ਤੁਸੀਂ ਸਾਨੂੰ ਵੀ ਡਿਸਟਰਬ ਕਰਦੇ ਲੋਕਾਂ ਨੂੰ ਡਿਸਟਰਬ ਕਰਵਾਪ ਆਪਣੇ ਲੈ ਕੇ ਤੁਰਦੇ ਲੱਗਦੇ ਨੇ ਇਹ ਬੰਦੇ ਕੰਮ ਸਰਕਾਰੀ ਨਿਯਮ ਲੈ ਕੇ ਸ਼ੋਰ ਬਾਤ ਤੇ ਜਿਹੜਾ ਵਾ ਕਾਰਵਾਈ ਜਿਹੜੀ ਹੈ ਦੇਖੋ ਗੱਲ ਇਹ ਆ ਵੀ ਮੈਂ ਕਿਸੇ ਨਾਲ ਨਜਾਇਜ਼ ਤਾਂ ਉਹ ਮੈਂ ਧਰਨਾ ਖੋਲ ਦਿੱਤਾਗੇ ਧਰਨਾ ਤਾਂ ਮੈਂ ਨਾ ਤਾਂ ਧਰਨਾ ਨਹੀਂ ਨਹੀਂ ਉਹ ਤਾਂ ਹੁਣ ਉਹ ਤਾਂ ਯਾਰ ਮੇਰੀ ਗੱਲ ਸੁਣ ਜਾਂ ਮੈਂ ਆ ਗਿਆ ਤਾਂ ਫਿਰ ਧਰਨੇ ਦਾ ਸਵਾਲ ਹੀ ਨਹੀਂ ਪੈ ਜਾ ਮੈਂ ਦੁਕਾਨਾਂ ਹੀ ਖੁਲਾ ਰਿਆ ਇਹਨਾਂ ਦੀਆਂ ਨਹੀਂ ਖੁਲਾਉਂਗਾ ਫਿਰ ਧਰਨਾ ਲਾ ਦੇਣ ਯਾਰ ਓਕੇ ਠੀਕ ਹੈ ਜੀ ਕਿੰਨੇ ਭਾਜੀ ਦੁਕਾਨਾਂ ਤੇ ਕਾਰਵਾਈ ਕੀਤੀ ਗਈ ਹੈ ਜੀ ਕਿੰਨੀਆਂ ਦੁਕਾਨਾਂ ਨੇ ਜੀ 60 ਦੁਕਾਨਾਂ ਨੇ ਜੀ ਨਾ ਕਿਹੜੀ ਜਗ੍ਹਾ ਤੇ ਆ ਇਹ ਮੌਲਟਨ ਐਕਸਟੈਂਸ਼ਨ ਬੋਰਡ ਨੰਬਰ 53 ਜੀ ਜੀ ਕਸ਼ਮੀਰ ਚੌਂਕ ਤੋਂ ਕ੍ਰਿਸ਼ਨਾ ਮੰਦਰ ਵੱਲ ਜਾਂਦੇ ਆ ਤੇ ਉਹ ਦੋਨੋਂ ਸਾਈਡ ਦੀਆਂ ਦੁਕਾਨਾਂ ਨੇ ਸੀਲ ਕੀਤੀਆਂ ਕਾਰਪੋਰੇਸ਼ਨ ਨੇ ਸਵੇਰੇ तकरीबन 7 ਵਜੇ ਪ੍ਰੋਸੈਸ ਸ਼ੁਰੂ ਕਰਤਾ ਵਿਦਾਊਟ ਇਵਨ ਗਿਵਨ ਕੋਈ ਨੋਟਿਸ ਨਹੀਂ ਸਰਵ ਕੀਤਾ ਗਿਆ ਤੇ ਦੁਕਾਨਾਂ ਸੀਲ ਕੀਤੀਆਂ ਗਈਆਂ ਜਿਵੇਂ ਮੈਨੂੰ ਇਲਾਕਾ ਵਾਲਿਆਂ ਨੇ ਬੁਲਾਇਆ ਵੀ ਇਹ ਕੰਮ ਹੋ ਗਿਆ ਮੈਂ ਤੁਰੰਤ ਐਮਐਲਏ ਸਾਹਿਬ ਕੋਲ ਲੱਗ ਗਿਆ ਉਹਨਾਂ ਨੂੰ ਉਹਨਾਂ ਨੇ ਸੀਐਮ ਹਾਊਸ ਤੱਕ ਗੱਲ ਕੀਤੀ ਤੇ ਮੇਕ ਸ਼ੂਰ ਕੀਤਾ ਸੀਗਾ ਵੀ 1 ਵਜੇ ਤੱਕ ਵੇਟ ਕਰ ਲਓ ਨਹੀਂ ਹੁੰਦਾ ਤਾਂ ਮੈਂ ਆਪ ਆਕੇ ਜੋ ਇਹਦਾ ਬੰਦਾ ਮੈਂ ਖੋਲ ਕੇ ਜਾਊਂਗਾ ਤੁਹਾਡੀ ਦੁਕਾਨਾਂ ਬੰਦ ਨਹੀਂ ਰਹਿਣ ਦਿੰਦਾ 1 ਵਜੇ ਪੂਰਾ ਐਮਐਲਏ ਸਾਹਿਬ ਆ ਗਏ ਆ ਹੁਣ ਇਹਨਾਂ ਨੇ ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਗੱਲ ਕੀਤੀ ਸਾਡੇ ਸਾਹਮਣੇ ਸਾਰਿਆਂ ਦੇ ਉਹਨਾਂ ਨੇ ਕਮਿਸ਼ਨਰ ਕਾਰਪੋਰੇਸ਼ਨ ਨੂੰ ਆਰਡਰ ਕਰ ਦਿੱਤੇ ਨੇ ਵੀ ਰਿਵੋਕ ਕਰੋ ਸਾਰੇ ਜਿਹੜੇ ਸੀਲ ਕੀਤੀ ਹੈ ਦੁਬਾਰਾ ਖੋਲ ਕੇ ਆਓ ਕਿਉਂਕਿ ਇਹ ਕੋਈ ਤਰੀਕਾ ਨਹੀਂ ਕਿਸੇ ਦੀ ਰੋਜ਼ੀ ਰੋਟੀ ਖਰਾਬ ਕਰਨੀ ਵਿਦਆਊਟ ਈਵਨ ਉਹਦਾ ਪੱਖ ਜਾਣੇ ਨੋਟਿਸ ਵੀ ਸਰਵ ਨਹੀਂ ਕੀਤਾ ਗਿਆ ਸੈਟੀਸਫਾਈ ਹੋ ਗਏ ਹੁਣ ਹਾਂਜੀ ਹੁਣ ਲੋਕ ਸੈਟੀਸਫਾਈ ਨਹੀਂ ਹੈ ਸਹਿਬ ਕਹਿੰਦੇ ਦਿੱਤਾ 2 ਘੰਟਾ ਡਿੱਕਣਾਂ ਦੀਆਂ ਸੀਲਾਂ ਮੈਂ ਤੋੜ ਕੇ ਜਾਵਾਂਗਾ ਬਿਲਕੁਲ ਕਰਾਂਗੇ ਜੀ ਇਹ ਹੀ ਲੋਕਾਂ ਦੀ ਚੁਣੀ ਸਰਕਾਰਾਂ ਲੋਕਾਂ ਲਈ ਕੰਮ ਕਰੂਗੀ ੱੱਕਾ ਨਹੀਂ ਹੁੰਦੇ ਕਿ ਕਿਸੇ ਦੀ ਰੋਈ ਰੋਟੀ ਨੂੰ ਐਦਾਂ